ਬਾਬਾ ਧਿਆਨ ਸਿੰਘ ਜੀ ਪਿਛਲੇ 50 ਸਾਲ ਤੋਂ ਵੱਧ ਸਮੇਂ ਤੋਂ ਸਾਈਕਲ ਤੇ ਘਰੋਂ ਘਰੀ ਜਾ ਕੇ ਦੁੱਧ ਵੇਚਦੇ। ਬਜ਼ੁਰਗ ਅਵਸਥਾ ਦੇ ਵਿੱਚ ਵੀ ਲਗਭਗ 12 ਕਿਲੋਮੀਟਰ ਦੂਰ ਆਪਣੇ ਪਿੰਡ ਤੋਂ ਚੱਲ ਕੇ ਅੰਮ੍ਰਿਤਸਰ ਪਹੁੰਚਦੇ ਨੇ। ਖਾਸ ਗੱਲ, ਸਾਬਤ ਸਰੂਪ ਗੁਰਸਿੱਖੀ ਨਾਲ ਜੁੜੇ ਬਾਪੂ ਧਿਆਨ ਸਿੰਘ ਹਰੀ ਗੁਰਬਾਣੀ ਦੇ ਵੀ ਧਾਰਨੀ ਨੇ।
ਕਾਫੀ ਸਮਾਂ ਹੋ ਗਿਆ ਦੁੱਧ ਵੇਚਦਿਆਂ ਨੂੰ। ਉਦੋਂ 1 ਰੁਪਈਆ ਦੇ 70 ਪੈਸੇ ਕਿਲੋ ਅਸੀਂ ਦੁੱਧ ਦਿੰਦੇ ਹਾਂ।
ਇਹ ਕੰਮ ਕਦੋਂ ਤੇ ਕਿਵੇਂ ਸ਼ੁਰੂ ਕੀਤਾ? ਤੁਹਾਡੇ ਪਿਤਾ ਜੀ ਕੀ ਕਰਦੇ ਸੀ?
ਹਾਂ, ਪਿਤਾ ਜੀ ਨੇ ਕੀਤਾ।
ਅੱਛਾ, ਪਿਤਾ ਜੀ ਕਰਦੇ ਸੀ।
ਹਾਂ, ਪਹਿਲਾਂ ਮੇਰੇ ਪਿਤਾ ਜੀ ਕਰਦੇ ਸੀ ਨਾ, ਉਹ ਤੋਂ ਬਾਅਦ ਪਿਤਾ ਜੀ।
ਅੱਛਾ, ਉਹ ਵੀ ਸਾਈਕਲ ਤੇ ਜਾਂਦੇ ਸੀ?
ਹਾਂ, ਸਹੀ ਗੱਲ।
ਬਾਬਾ ਜੀ, ਇਹ ਚੜ੍ਹਦੀ ਕਲਾ ਦਾ, ਹੌਸਲੇ ਦਾ ਰਾਜ ਕੀ ਹੈ?
ਮਾਲਕ ਦਾ ਨਾਮ ਸਭ ਤੋਂ ਉੱਪਰ, ਉਸ ਦਾ ਨਾਮ, ਉਹ ਤੋਂ ਥੱਲੇ ਸਾਰੀ ਚੀਜ਼ ਹੈ। ਜੇ ਨਾਮ ਲੈਂਦਾ ਨਾ, ਉਹ 'ਚ ਸੰਤੋਖ ਵੀ ਆ, ਉਹ 'ਚ ਸਬਰ ਵੀ ਆ, ਉਹ 'ਚ ਹੌਸਲਾ ਵੀ ਆ, ਉਹ 'ਚ ਜਨ ਅਵਸਥਾ ਵੀ ਆ।
ਦੁਨੀਆ ਭਰ ਵਿੱਚ ਵਸਦੇ ਪੰਜਾਬੀ ਆਪਣੀ ਮਿਹਨਤ, ਲਗਨ ਅਤੇ ਜੋਸ਼ ਜਜ਼ਬੇ ਲਈ ਜਾਣੇ ਜਾਂਦੇ ਨੇ। ਅੱਜ ਅਸੀਂ ਵੀ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਇੱਕ ਅਜਿਹੇ ਕਿਰਦਾਰ ਦੇ ਨਾਲ ਜਿਸ ਦੀ ਉਮਰ 70 ਸਾਲ ਹੈ ਔਰ ਪਿਛਲੇ ਲਗਭਗ 50 ਸਾਲ ਤੋਂ ਵੱਧ ਸਮੇਂ ਤੋਂ ਇਹ ਬਜ਼ੁਰਗ, ਜਿਸ ਨੂੰ ਲੋਕ ਬਾਪੂ ਧਿਆਨ ਕਹਿ ਕੇ ਬੁਲਾਉਂਦੇ ਨੇ, ਬਾਬਾ ਧਿਆਨ ਸਿੰਘ ਜੀ ਪਿਛਲੇ 50 ਸਾਲ ਤੋਂ ਵੱਧ ਸਮੇਂ ਤੋਂ ਸਾਈਕਲ ਤੇ ਘਰੋਂ ਘਰੀ ਜਾ ਕੇ ਦੁੱਧ ਵੇਚਦੇ ਨੇ ਔਰ ਬੇਹੱਦ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਨੇ। ਅਸੀਂ ਇਸ ਲਈ ਮਿਲਾਉਣ ਜਾ ਰਹੇ ਹਾਂ ਇਸ ਕਿਰਦਾਰ ਦੇ ਨਾਲ ਕਿ ਇਹ ਹੋਰਨਾਂ ਦੇ ਲਈ ਪ੍ਰੇਰਨਾ ਦਾ ਸਰੋਤ ਹੈ, ਕਿਉਂਕਿ ਐਡੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਲਗਭਗ 12 ਕਿਲੋਮੀਟਰ ਦੂਰ ਆਪਣੇ ਪਿੰਡ ਤੋਂ ਚੱਲ ਕੇ ਅੰਮ੍ਰਿਤਸਰ ਪਹੁੰਚਦੇ ਨੇ ਔਰ ਘਰੋਂ ਘਰੀ ਦੁੱਧ ਪਹੁੰਚਾਉਣ ਦੀ ਸੇਵਾ ਜਿਹੜੀ ਨਿਭਾ ਰਹੇ ਨੇ। ਉਹ ਖਾਸ ਗੱਲ, ਸਾਬਤ ਸਰੂਪ ਗੁਰਸਿੱਖੀ ਨਾਲ ਜੁੜੇ ਬਾਪੂ ਧਿਆਨ ਸਿੰਘ ਹਰੀ ਗੁਰਬਾਣੀ ਦੇ ਵੀ ਧਾਰਨੀ ਨੇ ਔਰ ਅਕਸਰ ਘਰੋਂ ਘਰੀ ਜਾ ਕੇ ਦੁੱਧ ਦੇਣ ਸਮੇਂ ਸਿੱਖੀ ਦਾ ਪ੍ਰਚਾਰ ਜਿਹੜਾ ਕਰਨ ਦੀ ਸੇਵਾ ਵੀ ਨਿਭਾ ਰਹੇ ਨੇ। ਕਾਫੀ ਵਰਿਆਂ ਤੋਂ ਮੈਂ ਵੀ ਤੁਹਾਨੂੰ ਦੇਖ ਰਿਹਾ, ਤੁਸੀਂ ਸਾਡੇ ਇਲਾਕੇ ਚ ਆਉਂਦੇ ਹੋ ਰੋਜ਼ਾਨਾ। ਆਪਣੇ ਬਾਰੇ ਦੱਸੋ ਪਹਿਲਾਂ, ਕਿੱਥੋਂ ਦੇ ਰਹਿਣ ਵਾਲੇ ਹੋ, ਕਿੰਨੀ ਉਮਰ ਹੈ, ਕਦੋਂ ਕਿਵੇਂ ਇਸ ਕੰਮ ਦੇ ਨਾਲ ਜੁੜੇ?
ਆਪਾਂ ਤੁਹਾਨੂੰ ਆਪਣਾ ਪੰਜਾਬ, ਅੰਮ੍ਰਿਤਸਰ ਜ਼ਿਲ੍ਹਾ, ਪਿੰਡ ਬਾਲਚੰਦ, ਹਵਾਈ ਅੱਡੇ ਕੋਲ, ਏਅਰਪੋਰਟ ਦੇ ਕੋਲ। ਹਾਂਜੀ, ਪਿੰਡ ਬਾਲਚੰਦ। ਕਾਫੀ ਸਮਾਂ ਤੋਂ ਜਨਮ ਭੂਮੀ ਆਪਣੀ ਇੱਥੋਂ ਪਿੰਡ ਬਾਲਚੰਦਰ ਦੀ ਹੈ। ਉਮਰ ਤਕਰੀਬਨ 65-70 ਸਾਲ ਹੈਗੀ ਆ ਅਤੇ ਕਾਫੀ ਸਮਾਂ ਹੋ ਗਿਆ ਦੁੱਧ ਵੇਚਦਿਆਂ ਨੂੰ। ਉਦੋਂ 1 ਰੁਪਈਆ ਦੇ 70 ਪੈਸੇ ਕਿਲੋ ਅਸੀਂ ਦੁੱਧ ਦਿੰਦੇ ਹਾਂ ਸ਼ਹਿਰ।
ਅੱਛਾ, ਜਦੋਂ ਤੁਸੀਂ ਸ਼ੁਰੂ ਕੀਤਾ ਸੀ ਉਦੋਂ 1 ਰੁਪਏ 70 ਰੁਪਏ ਕਿਲੋ ਵੇਚਦੇ ਸੀ?
ਹਾਂ, 1 ਰੁਪਈਆ 70 ਪੈਸੇ ਕਿਲੋ ਵੇਚਣਾ ਅਤੇ ਘਰਾਂ ਵਿੱਚ 2 ਰੁਪਈਏ ਲੱਗਣੇ ਅਤੇ ਪਿੰਡੋਂ 1 ਰੁਪਈਆ 40 ਪੈਸੇ, ਕੋਈ 1.5 ਰੁਪਈਆ ਚਵਾਈ ਹੁੰਦੀ ਪਿੰਡਾਂ ਦੀ।
ਅੱਛਾ ਜੀ, ਅੱਛਾ
ਅਤੇ ਹੁਣ ਕਾਫੀ ਸਮੇਂ ਦਾ ਫਰਕ ਪੈ ਗਿਆ, ਰੇਟ ਵੱਧਦੇ ਗਏ, ਰੇਟ ਵੱਧਦੇ ਗਏ। ਕੋਈ
ਅੱਛਾ, ਤੁਸੀਂ ਹੁਣ ਪਿਓਰ ਵੇਚਦੇ ਹੋ, ਮਿਲਾਵਟ ਨਹੀਂ ਕਰਦੇ?
ਹਾਂ, ਮੈਂ ਕੁਛ ਆਹ ਚਾਰ ਪੰਜ ਕੁਛ ਘਰ ਦਾ ਦੁੱਧ ਆ ਜਿਹੜਾ ਪਿਓਰ ਆ। ਪਹਿਲਾਂ ਮੈਂ 10-12 ਡੰਗਰ ਰੱਖੇ ਸੀ, ਹੁਣ ਉਮਰ ਦੇ ਲਿਹਾਜ਼ ਨਾਲ ਮੈਂ ਕੁਛ ਡੰਗਰ ਵੇਚ ਦਿੱਤੇ ਆ ਕਿ ਬੱਚੇ ਆਪਣੇ ਕਾਰੋਬਾਰ ਲੱਗੇ, ਸਾਰੇ ਬੱਚੇ ਵਿਆਹੇ ਗਏ ਆ।
ਇਹ ਕੰਮ ਕਦੋਂ ਤੇ ਕਿਵੇਂ ਸ਼ੁਰੂ ਕੀਤਾ? ਤੁਹਾਡੇ ਪਿਤਾ ਜੀ ਕੀ ਕਰਦੇ ਸੀ?
ਹਾਂ, ਪਿਤਾ ਜੀ ਨੇ ਕੀਤਾ।
ਅੱਛਾ, ਪਿਤਾ ਜੀ ਕਰਦੇ ਸੀ।
ਹਾਂ, ਪਹਿਲਾਂ ਮੇਰੇ ਪਿਤਾ ਜੀ ਕਰਦੇ ਸੀ ਨਾ, ਉਹ ਤੋਂ ਬਾਅਦ ਪਿਤਾ ਜੀ।
ਉਹ ਵੀ ਸਾਈਕਲ ਤੇ ਜਾਂਦੇ ਸੀ?
ਹਾਂ, ਸਾਈਕਲ ਪਿੱਛੇ ਹੁੰਦੇ ਸਾਈਕਲ ਸੀਗੇ, ਆ ਮੋਟਰਸਾਈਕਲ ਬਾਅਦ ਚ ਚੱਲੇ।
ਹੂੰ ਹੂੰ ਹੂੰ
ਪਹਿਲਾਂ ਆਹ ਸਕੂਟਰ ਸੀ ਚੇਤਕ ਬਜਾਜ, ਉਹ ਹੁਣ ਬਾਅਦ ਚ ਚੱਲੇ, ਉਦੋਂ ਸਾਈਕਲ ਤੇ ਜਾਂਦੇ।
ਤੁਹਾਨੂੰ ਅੰਦਾਜ਼ਾ ਹੋ ਗਏ 50 ਕੁ ਸਾਲ ਇਹ ਕੰਮ ਕਰਦੇ ਨੂੰ?
ਮਤਲਬ ਮੈਨੂੰ 40-45 ਸਾਲ ਹੋ ਗਏ ਆ।
ਹੋ ਗਏ 45 ਸਾਲ।
ਹਾਂ, ਇਹਨਾਂ 'ਚ ਹੋ ਗਏ ਨੇ।
ਇੰਨਾ ਹੋਸ਼ ਹੈ ਵੀ ਹੋ ਗਿਆ ਇੰਨਾ ਸਮਾਂ। ਤੇ ਸ਼ੁਰੂ ਤੋਂ ਇਹੀ ਕੰਮ ਕਰ ਰਹੇ ਹੋ ਬਸ?
ਨਾ, ਪਹਿਲੋਂ ਮੈਂ ਕੁਝ ਸਮਾਂ ਦੁੱਧ ਵੀ ਲਿਆਉਂਦਾ ਨਾਲ ਅਤੇ ਪਿੱਛੇ ਟੇਪ ਰਿਕਾਰਡ, ਰੇਡੀਓ, ਦੁਕਾਨ ਰਿਪੇਅਰ ਇਹ ਵੀ ਕਰਦਾ ਸਾਂ ਨਾਲ।
ਤੇ ਰਿਪੇਅਰ
ਮੈਂ ਦੁਕਾਨ ਪਾਈ ਸੀ।
ਪਿੰਡ ਹੀ?
ਹਾਂ, ਨਾ, ਮੇਰਾ ਉੱਥੇ ਪਿੰਡ ਮੇਰਾ ਬਾਲ ਆ ਅਤੇ ਮੈਂ ਉੱਥੇ ਦੁਕਾਨ ਪਾਈ ਸੀ, ਉੱਥੇ ਕਰਦਾ ਸੀ ਕੋਈ 12-14 ਸਾਲ
ਅੱਛਾ, ਦੁੱਧ ਦਾ ਕੰਮ ਕਰਕੇ ਤੇ ਫਿਰ ਜਾ ਕੇ ਦੁਕਾਨ ਸੰਭਾਲਦੇ ਸੀ।
ਦੁਕਾਨ ਸੰਭਾਲਦੇ ਸੀ।
ਉਹ ਕਿੰਨੇ ਸਾਲ ਚਲਾਈ?
ਉਹ ਮੈਂ 12-13 ਸਾਲ ਚਲਾਈ ਆ।
ਇੰਨਾ ਲੰਬਾ ਅਰਸਾ ਹੋ ਗਿਆ, ਫਿਰ ਕੋਈ ਕਦੇ ਇਹ ਨਹੀਂ ਨੌਬਤ ਆਈ ਵੀ ਕਦੇ ਕੋਈ ਵਿਆਹ ਸ਼ਾਦੀ ਜਾਣਾ ਹੈ, ਛੁੱਟੀ ਕਰਨੀ ਹੈ, ਇਹ ਤਾਂ ਕੰਮ 'ਚ ਛੁੱਟੀ ਹੋ ਹੀ ਨਹੀਂ ਸਕਦੀ।
ਇਹ ਛੁੱਟੀ ਹੋ ਨਹੀਂ ਸਕਦੀ।
ਨਹੀਂ ਕੀਤੀ ਕਦੇ ਨਹੀਂ?
ਨਾ, ਹਾਂ, ਛੁੱਟੀ ਕਦੀ ਵਾਸਤੇ ਹੀ ਨਹੀਂ ਕੀਤੀ। ਹੜਤਾਲ ਹੋਵੇ, ਕੋਈ ਜ਼ਬਰਦਸਤੀ ਹੋਵੇ ਅਤੇ ਫੇਰ ਭਾਵੇਂ ਕਿਤੇ ਹੋ ਜਾ ਵੱਖਰੀ ਗੱਲ, ਪਰ ਨਹੀਂ, ਇਹ ਕੰਮ ਛੁੱਟੀ ਨਹੀਂ ਕੀਤੀ ਜਾਂਦੀ।
ਫਿਰ ਕਿਤੇ ਨਹੀਂ ਬਾਹਰ ਆਉਂਦੇ ਜਾਂਦੇ, ਵਿਆਹ ਸ਼ਾਦੀ ਕਿਤੇ ਨਹੀਂ?
ਹਾਂ, ਜਾਈਦਾ ਵਿਆਹ ਸ਼ਾਦੀ।
ਆਪਾਂ ਕੰਮ ਕਰਕੇ।
ਆ ਵੇਖੋ, ਹੁਣ ਆਪਾਂ ਦੁੱਧ ਦੇਣ ਆਏ ਹਾਂ, 11 ਵਜੇ ਜਾਵਾਂਗੇ। ਜਿੱਦਣ ਜਾਣਾ ਹੋਵੇ ਉਹ ਮੋਟਰਸਾਈਕਲ ਸਕੂਟਰ ਲੈ ਆਈਦਾ ਅਤੇ ਵਿਆਹ ਸ਼ਾਦੀ ਵਰਤਾ ਕੇ ਦੁੱਧ ਅਤੇ ਵਿਆਹ ਸ਼ਾਦੀ ਵੇਖ ਕੇ ਸ਼ਾਮ ਨੂੰ ਫਿਰ ਆਪਣੇ ਘਰ।
ਠੀਕ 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 ਠੀਕ।
ਹਾਂ, ਵਿਆਹ ਸ਼ਾਦੀ ਕੰਮ ਸਾਰੇ ਭੁਗਤਾ ਦਈਦੇ ਆ।
ਕਿੰਨੇ ਸਾਲਾਂ ਤੋਂ ਬਾਬਾ ਜੀ ਤੋਂ ਦੁੱਧ ਲੈ ਰਹੇ ਹੋ?
ਹੋ ਗਿਆ 2 ਸਾਲ।
2 ਸਾਲ।
ਇਹ ਐਕਟਿਵ ਰਹਿੰਦੇ ਆ ਔਰ ਇਹਨਾਂ ਦੀ ਜਿਹੜੀ ਹਾਈ ਸਪਿਰਿਟ ਆ ਔਰ ਐਨਰਜੀ ਬਹੁਤ ਆ ਔਰ ਗੁਰੂ ਜੀ ਨਾਲ ਜੁੜੇ ਹੋਏ ਆ, ਗੁਰੂਆਂ ਨਾਲ, ਤੇ ਇਸ ਲਈ ਮੈਨੂੰ ਲੱਗਦਾ ਇਹਨਾਂ ਦੀ ਹਿੰਮਤ ਆ ਜਿਹੜੀ ਅੰਦਰੋਂ ਇਨਕਰੇਜ ਆ, ਮਤਲਬ ਇਹਨੂੰ ਹੌਸਲਾ ਔਰ ਆਪਣੇ ਖੁਸ਼ੀ 'ਚ ਮਸਤੀ 'ਚ ਲੱਗੇ ਰਹਿੰਦੇ ਆ।
ਬਾਬਾ ਜੀ, ਇਹ ਚੜ੍ਹਦੀ ਕਲਾ ਦਾ ਹੌਸਲੇ ਦਾ ਰਾਜ ਕੀ ਹੈ?
ਮਾਲਕ ਦਾ ਨਾਮ ਸਭ ਤੋਂ ਉੱਪਰ, ਉਸ ਦਾ ਨਾਮ, ਉਹ ਤੋਂ ਥੱਲੇ ਸਾਰੀ ਚੀਜ਼ ਹੈ। ਜੇ ਨਾਮ ਲੈਂਦਾ ਨਾ, ਉਹ 'ਚ ਸੰਤੋਖ ਵੀ ਆ, ਉਹ 'ਚ ਸਬਰ ਵੀ ਆ, ਉਹ 'ਚ ਹੌਸਲਾ ਵੀ ਆ, ਉਹ 'ਚ ਜਨ ਅਵਸਥਾ ਵੀ ਆ। ਜੇ ਮਾਲਕ ਦਾ ਨਾਮ ਨਹੀਂ ਗਾ ਤੇ ਹਬਸ਼ ਆ, ਤ੍ਰਿਸ਼ਨਾ ਹੈ, ਲੋਭ ਆ, ਲਾਲਚ ਆ, ਕ੍ਰੋਧ ਆ, ਕਾਮ ਆ, ਸਭ ਕੁਛ।
ਇਹ ਜਿਸ ਤਰ੍ਹਾਂ ਮੈਡਮ ਹੋਰਾਂ ਨੇ ਦੱਸਿਆ ਵੀ ਇਹ ਗੁਰੂ ਨਾਲ ਜੁੜੇ ਰਹਿੰਦੇ ਹੈ ਤੇ ਪ੍ਰਚਾਰ ਵੀ ਕਰਦੇ ਹੈ।
ਵੇਖੋ ਜੀ, ਗੁਰੂ ਰਾਮ ਪ੍ਰਕਾਸ਼ ਕੀਤਾ ਕਰੇ।
ਪ੍ਰਕਾਸ਼ ਵੀ ਕੀਤਾ ਘਰੇ? ਅੱਛਾ, ਬਾਣੀ ਨਿਤਨੇਮ ਸਭ ਕਰਦੇ ਹੋ?
ਹਾਂ, ਹਾਂ, ਨਿਤ ਨੇ ਮਾਲਕ ਦੀ ਕਿਰਪਾ ਨਾਲ ਗੁਰੂ ਰਾਮਦਾਸ ਜੀ ਕਰਾਉਂਦੇ ਨੇ ਅਤੇ ਕਰੀਦਾ ਏ। ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਏ।
ਨੌਜਵਾਨ ਪੀੜ੍ਹੀ ਹੈ, ਸਿੱਖੀ ਤੋਂ ਦੂਰ ਜਾ ਰਹੀ ਹੈ, ਪਤਿਤ ਪੁਣੇ ਵੱਲ ਵੱਧ ਰਹੀ ਹੈ, ਨਸ਼ਿਆਂ 'ਚ ਗਰਕ ਹੋ ਰਹੀ ਹੈ।
ਮੈਂ ਵੇਖੋ, ਜਦੋਂ ਤੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਦੇ, ਬਾਜਾਂ ਵਾਲੇ ਧੰਨ ਧੰਨ ਗੁਰੂ ਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਉਹ ਜੋ ਕਿਰਪਾ ਮਿਹਰ ਰਹਿਮਤ ਬਖਸ਼ਿਸ਼ ਕਰਦੇ ਆ ਨਾ, ਉਦੋਂ ਅਰਦਾਸ ਇਹੀ ਕਰੀ ਕਿ ਹੇ ਗੁਰੂ ਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ, ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ, ਇਹਨਾਂ ਨੂੰ ਬਾਣੀ ਬਾਣੀ ਦੇ ਧਾਰਨੀ ਬਣਾ ਅਤੇ ਨਸ਼ਿਆਂ ਪੱਤਿਆਂ ਤੋਂ ਦੂਰ ਕਰ। ਜਦੋਂ ਸਾਈਕਲ ਚਲਾਉਣਾ, ਬਾਕੀ ਚਲੋ ਥਕਾਵਟ ਮਾਲਕ ਨੇ ਉਹਨਾਂ ਨਾਲ ਵਾਹਿਗੁਰੂ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦੇ ਜਾਣਾ, ਜਪਦੇ ਆਉਣਾ। ਉਹਦੇ ਹਾਂ, ਨਾਮ ਉਹਦੇ ਨਾਲ ਕੋਈ ਥਕਾਵਟ ਨਹੀਂ ਹੁੰਦੀ, ਗੁਰੂ ਦੀ ਬਖਸ਼ਿਸ਼ ਹੈ।
ਅੱਛਾ, ਨਾਮ ਜਪਦੇ ਰਹਿਣਾ ਨਾਲ ਨਾਲ। ਅੱਛਾ, ਸਵੇਰੇ ਕਿੰਨੇ ਵਜੇ ਨਿਕਲਦੇ ਹੋ ਫਿਰ?
ਮੈਨੂੰ ਸਵੇਰੇ ਘਰੋਂ ਤਕਰੀਬਨ 8:30, 8:45 ਵਜੇ ਤਕਰੀਬ ਘਰੋਂ ਤੁਰ ਪਈਦਾ। ਹਾਂ, ਉਸ ਟਾਈਮ 'ਤੇ ਤੁਰ ਪਈਦਾ ਘਰੋਂ ਅਤੇ ਹੌਲੀ ਹੌਲੀ ਫਿਰ।
ਹੂੰ ਹੂੰ ਤੇ 11 ਵਜੇ ਤੱਕ ਵਿਹਲੇ?
ਹੈਂ?
11 ਵਜੇ ਤੱਕ ਵਿਹਲੇ?
ਹਾਂ, ਮੈਂ ਸਾਡੇ ਕੋਲ ਤਾਂ
ਤੇ ਮਾਲ ਡੰਗਰ ਆਪ ਹੀ ਸਾਂਭਦੇ ਹੋ ਸਾਰਾ ਚਾਰਾ, ਚਵਾਈ ਸਭ ਆਪ ਕਰਦੇ ਹੋ ਇਕੱਲੇ ਹੀ?
ਉਹ ਆਪ ਹੀ ਆ। ਹਾਂ, ਬੱਚਾ ਕਾਰੋਬਾਰ ਕਰਦਾ ਆਪਣਾ।
ਅੱਛਾ, ਬੱਚੇ ਸਾਰੇ ਲੱਗੇ।
ਹਾਂ,
ਤੁਸੀਂ ਜਿਵੇਂ ਦੱਸਿਆ ਗਿਆ 1 ਰੁਪਏ 40 ਪੈਸੇ ਤੋਂ 65 70 ਰੁਪਏ ਪਹੁੰਚ ਗਿਆ।
ਬਦਲਾਅ ਇਹ ਵੇਖਿਆ ਵੀ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸਾਂ ਤੇ ਪਿੰਡ ਵਿੱਚ ਇੱਕ ਦੋ ਗੱਡੀਆਂ ਕਾਰਾਂ ਹੋਣੀਆਂ, ਇੱਕ ਦੋ ਸਕੂਟਰ ਹੋਣੇ, ਆਖਾਂ ਬੱਲੇ ਬੱਲੇ ਬੜੇ ਤਗੜੇ ਉਹਨਾਂ ਦੇ ਘਰ ਸਕੂਟਰ ਲੱਗਾ, ਹੈਂ, ਗੱਡੀ ਲੱਗੀ ਆ।
ਹੂੰ ਹਾਂ ਹੂੰ
ਅਤੇ ਉਹ ਇਹਨਾਂ ਬਦਲਾਅ ਹੋ ਗਿਆ। ਇੱਕ ਤੇ 84 ਦਾ ਅਟੈਕ ਵੇਖ ਲਿਆ ਜੋ ਹਰਿਮੰਦਰ ਸਾਹਿਬ ਨਾਲ ਹੋਇਆ, ਅਕਾਲ ਤਖਤ 'ਤੇ ਹੋਇਆ, ਅਤੇ ਦੂਸਰਾ ਇਹੀ ਵੇਖਿਆ ਵੀ ਇੰਨਾ ਬਦਲਾਅ ਆ ਗਿਆ, ਹੁਣ ਘਰ ਘਰ ਕਾਰ ਅਤੇ ਘਰ ਘਰ ਮੋਟਰਸਾਈਕਲ ਹੋ ਗਿਆ।
ਹਾਂ, ਉਹ ਬੜੀ ਵੱਡੀ ਵੱਡੀ ਸੱਚ ਸਿੱਖੀ ਤੇ ਉਹ ਸਿੱਖ। ਆਹ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਹੁਣ ਕਿਸਾਨਾਂ ਨੂੰ ਦਿੱਲੀ ਨਹੀਂ ਪਹੁੰਚਣ ਦਿੰਦੇ ਤੇ ਜਿਹੜੇ ਅੰਮ੍ਰਿਤਪਾਲ ਸਿੰਘ ਤੇ ਉਹਨੇ ਸਾਥੀ, ਉਹਨਾਂ ਨੂੰ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਪਾਇਆ, ਉਹ ਭੁੱਖ ਹੜਤਾਲ ਤੇ ਬੈਠੇ, ਸਰਕਾਰਾਂ ਨੂੰ ਪਰਵਾਹ ਹੀ ਕੋਈ ਨਹੀਂ।
ਇਹ ਵੇਖੋ, ਪਤਾ ਇਹ ਕੁਦਰਤ ਆ, ਜੋ ਜੋ ਲਿਖਿਆ ਮਾਲਕ ਨੇ ਉਹੀ ਹੋ ਰਿਹਾ, ਕਿਸੇ ਦੇ ਵੱਸ ਕੋਈ ਗੱਲ ਨਹੀਂ ਹੈ।
ਪਰ ਸਰਕਾਰਾਂ ਦੀ
ਪਿੱਛੇ ਵੀ ਉਹ ਤੁਹਾਡੀ ਗੱਲ ਆ, ਸਰਕਾਰ ਮਾਲਕ ਵਾਹਿਗੁਰੂ ਕਿਰਪਾ ਕਰੇ, ਸਰਕਾਰ ਨੂੰ ਮਨ ਜੀ ਮੱਤ ਪਾ ਦੇਵੇ, ਉਹਨਾਂ 'ਤੇ ਵੀ ਰਹਿਮ ਹੋ ਜਾਵੇ ਆਪੇ ਆ ਕੇ, ਕਿਉਂਕਿ ਅਜੇ ਸਾਨੂੰ ਹਰ ਇੱਕ ਵਿੱਚ ਪਰਮਾਤਮਾ ਜਦੋਂ ਨਜ਼ਰ ਆਉਣਾ ਸ਼ੁਰੂ ਹੋ ਗਿਆ ਨਾ, ਆਪੇ ਇੱਕ ਦੋ ਤਰਸ ਖਾਣਾ ਕਰਾਂਗੇ, ਉਹੀ ਕਿਰਪਾ ਕਰੂ ਮਾਲਕ।
ਪਰ ਉਹੀ ਕਿਰਪਾ ਕਰੂ ਉਹਨਾਂ ਦੇ ਮਨ 'ਚ ਸੋਝੀ ਪਾਊ ਹੈ।
ਮਾਲਕ ਨੇ ਆਪੇ ਸੋਝੀ ਪਾ ਦੇਣੀ ਹੈ।
ਹੂੰ ਹੂੰ ਹੂੰ
ਪਿੱਛੇ ਤੁਸੀਂ ਵੇਖਿਆ ਕੀ ਕੁਛ ਹੁੰਦਾ ਰਿਹਾ, ਸਿੱਖਾਂ ਨੂੰ ਕਿੰਨੇ ਤਸੀਹੇ ਦਿੰਦੇ ਰਹੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਹਾਂ, ਚੜ੍ਹਕੇ ਚਾੜ ਤੇ ਬੱਚਿਆਂ ਦੇ ਨਿੱਕੇ ਨਿੱਕੇ ਟੁਕੜੇ ਕਰਾ ਕੇ ਬੱਚਿਆਂ ਦੇ ਗਲਾਂ 'ਚ ਹਾਰ ਪਵਾ ਤੇ, ਹੈਂ, ਚੱਕੀਆਂ ਪੀਸਣ ਦਾ ਤਾਂ ਚੱਪਾ ਚੱਪਾ ਰੋਟੀ ਦੇਤੀ, ਗੁਜ਼ਾਰਾ ਜਿੱਥੇ ਕੀਤਾ।
ਪਰ ਫਿਰ ਵੀ ਸਿੱਖ ਕੌਮ ਚੜ੍ਹਦੀ ਕਲਾ 'ਚ ਹੈ। ਸਿੱਖ ਕੌਮ ਫਿਰ ਵੀ
ਫਿਰ ਵੀ ਅਰਦਾਸ ਕੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਪਾਸ ਸਰਬੱਤ
ਇਹ ਸਿੱਖ ਕੌਮ ਜਿਹੜੀ ਆ ਨਾ, ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਟਾਈਮ ਤੋਂ ਹੀ ਤਸੀਹੇ ਸਭ ਕੁਝ ਚੱਲਦੀ ਆਈ ਆ, ਤੇ ਗੁਰੂ ਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦਾ ਆਪ ਸਹਾਈ ਹੁੰਦਾ ਹੈ। ਬਾਜਾਂ ਵਾਲਾ ਪ੍ਰੀਤਮ ਆਪ ਨੀਲੇ ਤੇ ਸਵਾਰ ਹੋ ਕੇ ਇਹਨਾਂ ਦੇ ਨਾਲ ਨਾਲ ਅਸੀਰ ਅੰਗ ਸੰਗ ਰਹਿੰਦੇ ਇਹਨਾਂ ਦੇ, ਆਪ ਹੀ ਕਿਰਪਾ ਕਰਦਾ।
ਬੜੇ ਅੰਨ੍ਹੇਵਾਹ ਚਲਾਉਂਦੇ ਆ, ਬਚਾ ਰਹਿ ਜਾਂਦਾ, ਡਰ ਨਹੀਂ ਲੱਗਦਾ ਟ੍ਰੈਫਿਕ ਵੇਖ ਕੇ?
ਨਾ ਕੋਈ ਗੱਲ ਨਹੀਂ, ਗੁਰੂ ਰਾਮਦਾਸ ਨਾਲ ਹੁੰਦੇ ਸਾਡੇ, ਬਾਜਾਂ ਵਾਲੇ ਕੁਸੂ ਖੁਦ ਨਾਲ ਆ। ਤਿੰਨ ਵਾਰੀ ਐਕਸੀਡੈਂਟ ਹੋਇਆ।
ਅੱਛਾ, ਹੋਇਆ?
ਹਾਂ, ਕਦੇ ਵਾਲ ਨਹੀਂ ਵਿੰਗਾ ਹੋਇਆ, ਮਾਲਕ ਨੇ ਵਾਲ ਨਹੀਂ ਵਿੰਗਾ ਹੋਣ ਦਿੱਤਾ।
ਕੀ ਬਾਤ ਹੈ।
ਇਸ ਤੱਕ ਕਿ ਮੈਂ ਪਿੰਡ ਨੂੰ ਜਾ ਰਿਹਾ ਸੀ ਅਤੇ ਮੋਟਰਸਾਈਕਲ ਸਿੱਧਾ ਮੇਰੇ ਵੱਜਾ ਸਾਈਕਲ 'ਚ, ਮੈਂ ਡਿੱਗ ਪਿਆ, ਸਾਈਕਲ ਮੇਰੇ ਉੱਤੇ ਡਿੱਗ ਪਿਆ।
ਹੂੰ
ਉਹਨਾਂ ਤਿੰਨਾਂ ਚੌਹਾਂ ਮੈਨੂੰ ਥੱਲਿਓਂ ਕੱਢਿਆ, ਇਹ ਬਾਪੂ ਜੀ ਸੁਣਾਓ ਠੀਕ ਸੱਟ ਨਹੀਂ ਲੱਗੀ? ਮੈਂ ਗੁਰੂ ਰਾਮਦਾਸ ਦੀ ਕਿਰਪਾ। ਉਹਨਾਂ ਅੰਦਰ ਬਹਾ ਲਿਆ, ਪਾਣੀ ਧਾਣੀ ਪੀਤਾ, ਉਹ ਸਾਈਕਲ ਚਲਾ ਕੇ ਚੱਕਾ ਸਿੱਧਾ ਕਰਾ ਕੇ ਅਤੇ ਪਿੰਡ ਚੱਲਿਆ, ਅਗਲੇ ਦੁੱਧ ਲੈ ਕੇ।
ਅੱਛਾ, ਸਾਈਕਲ ਕਿੰਨੇ ਸਾਲ ਬਾਅਦ ਬਦਲਦੇ ਹੋ ਫਿਰ? ਇਹ ਸਾਈਕਲ ਕਿੰਨਾ ਪੁਰਾਣਾ ਹੈ?
ਸਾਈਕਲ ਉਹਨੂੰ ਹੋਈ ਮਤਲਬ 12-14 ਸਾਲ ਹੋ ਗਏ ਇਹਨੂੰ।
ਇਹਨੂੰ ਹੋ ਗਏ 12 14।
ਹਾਂ, 12-14 ਸਾਲ ਹੋ ਗਏ ਇਹਨੂੰ ਸਾਈਕਲ।
ਤੇ ਪੁੱਤ ਨੇ ਕਿਹਾ ਨਹੀਂ ਬਾਪੂ ਮੋਟਰਸਾਈਕਲ ਲੈ ਲੈ, ਛੱਡ ਹੁਣ ਸਾਈਕਲ ਨੂੰ?
ਹਾਂ, ਹੈਗਾ ਮੋਟਰਸਾਈਕਲ ਵੀ ਹੈਗਾ, ਐਕਟਿਵਾ ਵੀ ਹੈਗੀ ਆ, ਹੈਗੀ, ਆਉਣਾ ਮੈਂ ਸਾਈਕਲ 'ਤੇ।
ਪਰ ਆਣਾ ਸਾਈਕਲ ਤੇ ਹੀ ਹੈ। ਅੱਛਾ, ਇਹ ਹੁਣ ਬਾਪੂ ਦੀ ਫਿਟਨੈਸ ਦਾ ਰਾਜ ਇਹ ਸਾਈਕਲ ਹੈ।
ਸਾਈਕਲ 'ਤੇ ਬਸ।
ਹਾਂਜੀ, ਤਾਂ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਤਰੱਕੀ ਬਖਸ਼ੇ।
ਹਾਂ,
ਕਿੰਨੇ ਸਾਲ ਹੋਰ ਮੰਨਣਾ ਵੀ ਇਹ ਕੰਮ ਕਰਨਾ ਹੈ?
ਮੇਰਾ ਤੇ ਵੇਖੋ ਇਹਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਿੰਨੇ ਕਰਵਾ ਲੈਣਗੇ, ਹੱਥ ਪੈਰ ਜਿੰਨੇ ਚ ਚੱਲਦੇ ਆ ਉਹਨਾਂ 'ਚ ਤੇ ਕਰਾਂਗੇ।
ਤੇ ਜਦੋਂ ਮਾਲਕ ਦੀ ਕਿਰਪਾ ਹੋ ਗਈ ਤੇ।
ਅੱਛਾ, ਇੱਕ ਨਹੀਂ ਤੁਹਾਨੂੰ ਲੱਗਦਾ ਵੀ ਅੱਜ ਕੱਲ੍ਹ ਨੌਜਵਾਨ ਇੰਨੀ ਮਿਹਨਤ ਤੋਂ ਥੋੜ੍ਹਾ ਚੱਲਦਾ ਹੈ, ਭੱਜਦਾ ਹੈ, ਹਨਾ?
ਵੇਖੋ, ਨੌਜਵਾਨ ਮਿਹਨਤ ਤੇ ਠੀਕ ਹੈ, ਕੁਛ ਕਰਦੇ ਵੀ ਆ, ਉਹ ਆਮ ਨਸ਼ਿਆਂ ਦੇ ਆਦੀ ਹੋ ਚੁੱਕੇ ਆ। ਇੱਥੋਂ ਤੱਕ ਵੀ ਸਾਈਕਲ ਬਹੁਤ ਚਲਾ ਕੇ ਘੱਟ ਖੁਸ਼ ਆ।
ਸਾਈਕਲ ਨਹੀਂ ਚਲਾਉਂਦੇ।
ਹਾਂ, ਇਹਨਾਂ 'ਚ ਉੱਥੋਂ ਤੱਕ ਵੀ ਜਾਣਾ ਤੇ ਤਾਂ ਮੋਟਰਸਾਈਕਲ 'ਤੇ, ਜੇ ਸਬਜ਼ੀ ਲੈਣ ਜਾਣਾ ਤਾਂ ਮੋਟਰਸਾਈਕਲ 'ਤੇ, ਤੇ ਸਿਆਣੇ ਜਿਹੜੇ ਉਹ ਫਿਰ ਸਾਈਕਲ 'ਤੇ ਲਾਉਂਦੇ ਆ, ਉਹਨਾਂ ਸਾਈਕਲ ਤੋਂ ਬਗੈਰ ਕਿਤੇ ਜਾਣਾ ਨਹੀਂ।
ਕੀ ਕਹਿਣਾ ਚਾਹੋਗੇ? ਅਸੀਂ ਅਕਸਰ ਵੇਖਦੇ ਹਾਂ ਕਿ ਇਹ ਬਜ਼ੁਰਗ ਰੋਜ਼ਾਨਾ ਸਵੇਰੇ ਤੁਹਾਡੇ ਕੋਲੇ।
ਇਹ ਸਾਨੂੰ ਮੇਰੇ ਖਿਆਲ ਦੋ ਹੋ ਗਏ, 1.5-2 ਸਾਲ ਹੋ ਗਏ ਦੁੱਧ ਲੈਂਦਿਆਂ ਨੂੰ, ਤੇ ਦੁੱਧ ਇਹਨਾਂ ਦਾ ਬਹੁਤ ਵਧੀਆ ਵਾ, ਫੁੱਲ ਫੈਟ ਵਾਲਾ ਵਾ।
ਹਾਂਜੀ,
ਅਸੀਂ ਇੱਕ ਵਾਰੀ ਲਗਾ ਕੇ ਦੇਖਿਆ ਕਿਸੇ ਹੋਰ ਦਾ ਦੁੱਧ, ਸਾਨੂੰ ਮਜ਼ਾ ਹੀ ਨਹੀਂ ਆਇਆ। ਫਿਰ ਇਹਨਾਂ ਨੂੰ ਦੁਬਾਰਾ ਫਿਰ ਕਿਹਾ ਵੀ ਦੁੱਧ ਦੇ ਕੇ ਜਾਇਆ ਕਰੋ। ਤੇ ਇਹਨਾਂ ਦੀ will power ਵੇਖ ਕੇ ਤੇ ਸਾਨੂੰ ਥੋੜ੍ਹੀ ਐਨਰਜੀ ਮਿਲਦੀ ਵੀ ਵਾਕਿਆ ਹੀ ਇਸ ਤਰ੍ਹਾਂ ਬੰਦੇ ਦੀ ਸਿਹਤ ਜਿਹੜੀ ਠੀਕ ਰਹਿੰਦੀ ਆ।
ਬਿਲਕੁਲ
ਦੇਖੋ ਕਿੰਨੇ ਸਲਿਮ ਟ੍ਰਿਮ, weight ਵੀ ਇਹਨਾਂ ਦਾ ਕੰਟਰੋਲ 'ਚ ਆ। ਤੇ ਹਰ ਬੰਦੇ ਨੂੰ ਚਾਹੀਦਾ ਕਿ ਆਪਣੀ ਸਿਹਤ ਵਾਸਤੇ ਇਸ ਤਰ੍ਹਾਂ ਹੀ ਮਤਲਬ ਐਕਸਰਸਾਈਜ਼ ਕਰਦਾ ਰਹੇ, ਸਾਈਕਲਿੰਗ ਕਰਦਾ ਰਹੇ ਤੇ ਵਧੀਆ।
ਬਿਲਕੁਲ। ਤੋਂ ਬਾਬਾ ਧਿਆਨ ਸਿੰਘ ਲਗਭਗ 45-50 ਵਰ੍ਹਿਆਂ ਤੋਂ ਦੁੱਧ ਵੇਚਣ ਦੀ ਸੇਵਾ ਕਰ ਰਹੇ ਆ। ਇਸੇ ਤਰ੍ਹਾਂ ਸਾਈਕਲ ਤੇ ਘਰੋਂ ਘਰੀ ਜਾ ਕੇ ਟੱਲੀ ਵਜਾ ਕੇ ਜਿਹੜਾ ਦੁੱਧ ਦੀ ਸਪਲਾਈ ਘਰਾਂ ਨੂੰ ਕੀਤੀ ਜਾ ਰਹੀ ਹੈ। ਹਰ ਘਰ ਦੇ ਬਾਹਰ ਜਾ ਕੇ ਅੱਜ ਵੀ ਇਹਨੇ ਟੱਲੀ ਦੀ ਆਵਾਜ਼ ਘਰ ਦੇ ਅੰਦਰ ਪਹੁੰਚਦੀ ਹੈ। ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਵੀ ਨਿਭਾ ਰਹੇ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਣ ਤੇ ਸਿੱਖੀ ਨਾਲ ਜੁੜਨ ਦਾ ਸੁਨੇਹਾ ਦੇ ਰਹੇ ਹੈ। ਔਰ ਇੱਕੋ ਇੱਕ ਗੱਲ ਕਿ ਜਦੋਂ ਤੱਕ ਸਰੀਰ 'ਚ ਜਾਨ ਹੈ, ਜਦੋਂ ਤੱਕ ਵਾਹਿਗੁਰੂ ਦੀ ਕਿਰਪਾ ਬਖਸ਼ਿਸ਼ ਰਹੂਗੀ, ਉਦੋਂ ਤੱਕ ਦੁੱਧ ਵਰਤਾਉਣ ਦੀ, ਦੁੱਧ ਵੇਚਣ ਦੀ ਸੇਵਾ ਜਾਰੀ ਰਹੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.